ਵਾਹਿਗੁਰੂ। ਜੇਤਾ ਸਮੁੰਦ ਸਾਗਰ ਨੀਰ ਉਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕੁਛ ਮੇਰ ਉਪਾਵੋ, ਡੁੱਬਦੇ ਪੱਥਰ ਤਾਰੇ। ਜਿਹੜਾ ਅਗਨ ਬਰਾਬਰ ਤਪੈ, ਪੀਤਰ ਬਗੇ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੋ, ਸੁਖ ਹੋਵੈ ਦਿਨ ਰਾਤੀ। ਐਸੀ ਲਾਲ ਤੁਧ ਬਿਨ ਕੌਣ ਕਰੈ, ਗਰੀਬ ਨਵਾਜ ਗਸਈਆ ਮੇਰਾ, ਮਾਤੈ ਛਤਰ ਤਰੈ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹੋ, ਜੋ ਸਤਿਗੁਰ ਨੇ ਆਪ ਜੀ ਦੇ ਦਰ ਘਰ ਦੀ ਸੇਵਾ ਬਖਸ਼ਿਸ਼ ਕੀਤੀ ਹੈ। ਨਾਮ ਸਿਮਰਨ ਬਾਣੀ ਦੇ ਨਾਲ ਜੁੜੇ ਹੋ, ਵੱਡੇ ਭਾਗਾਂ ਵਾਲੇ ਹੋ। ਵਿਚਾਰ ਸੀ ਕਿ ਅਰਦਾਸ ਅਰਦਾਸ ਆਪਾਂ ਗੁਰੂ ਅੱਗੇ ਕਰਦੇ ਹਾਂ, ਪੂਰੀ ਕਿਉਂ ਨਹੀਂ ਹੁੰਦੀ? ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜੋ ਇਹ ਸੰਸਾਰ ਹੈ ਜਾਂ ਜਿੰਨੇ ਵੀ ਆਪਾਂ ਜੀਵ ਹਾਂ, ਜੋ ਵੀ ਆਪਾਂ ਕਰ ਰਹੇ, ਸਾਰਾ ਹੁਕਮ ਹੈ ਪਰਮਾਤਮਾ ਦਾ, ਪਰ ਅਸੀਂ ਬੁੱਝਦੇ ਨਹੀਂ। ਮਹਾਰਾਜ ਸਮਝਾਉਂਦੇ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ। ਜਦੋਂ ਸਾਡਾ ਮਨ ਖੜਾਓ ਦੇ ਵਿੱਚ ਹੁੰਦਾ ਹੈ, ਇਹ ਤਿੰਨਾਂ ਗੁਣਾਂ ਦੀ ਮਾਇਆ ਦੇ ਵਿੱਚ ਫਸਿਆ ਹੁੰਦਾ ਹੈ, ਭਾਵੇਂ ਅਸੀਂ ਜਿੰਨੀ ਮਰਜ਼ੀ ਅਰਦਾਸ ਕਰ ਲਈਏ, ਉਹ ਪੂਰੀ ਨਹੀਂ ਹੁੰਦੀ।
ਕਿਉਂਕਿ ਜਿਹਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ, ਉਹ ਤਾਂ ਬਿਨ ਬੋਲਿਆਂ ਹੀ ਸਭ ਕੁਝ ਜਾਣਦਾ ਹੈ। ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੈ ਕੀਜੀਏ ਅਰਦਾਸ। ਜਿੰਨਾ ਚਿਰ ਮਨੁੱਖ ਦੀ ਸਰੋਤ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਨਹੀਂ ਖੜਦੀ, ਓਨਾ ਚਿਰ ਸਾਡੀ ਜਿਹੜੀ ਅਰਦਾਸ ਹੈ ਉਹ ਪੂਰੀ ਨਹੀਂ ਹੁੰਦੀ। ਅਰਦਾਸ ਦਾ ਮਤਲਬ ਕੀ ਹੈ? ਅਪੀਲ, ਪਰਮਾਤਮਾ ਦੇ ਅੱਗੇ ਅਪੀਲ ਕਰਨੀ। ਜਿੱਦਾਂ ਇੱਕ ਕੋਰਟ ਦੇ ਵਿੱਚ ਇੱਕ ਜੱਜ ਦੇ ਅੱਗੇ ਵਕੀਲ ਜਿਹੜੇ ਆ ਕੇਸ ਲੜਦੇ ਆ, ਅਪੀਲ ਕਰਦੇ ਆ, ਜੱਜ ਦੀ ਮਰਜ਼ੀ ਹੈ ਵੀ ਉਹ ਕੇਸ ਨੂੰ ਬਰੀ ਕਰਨਾ ਹੈ ਕਿ ਕੇਸ ਨੂੰ ਪੈਂਡਿੰਗ ਕਰਨਾ ਕਿ ਕੇਸ ਨੂੰ ਹੋਲਡ ਰੱਖਣਾ ਹੈ। ਇਸੇ ਤਰ੍ਹਾਂ ਸਾਡਾ ਜਿਹੜਾ ਸੁਭਾਅ ਹੈ, ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਤੇ ਕਰਨੀ ਵੀ ਆ, ਪਰ ਪੂਰੀ ਅਰਦਾਸ ਉਹ ਹੁੰਦੀ ਹੈ ਜਿਹੜੀ ਦਿਲੋਂ ਨਿਕਲਦੀ ਹੈ, ਜਿਹੜੀ ਸਾਡੇ ਅੰਦਰੋਂ ਅਰਦਾਸ ਨਿਕਲਦੀ ਹੈ ਉਹ ਪੂਰੀ ਹੁੰਦੀ ਹੈ। ਪਰ ਅੰਦਰੋਂ ਅਰਦਾਸ ਨਿਕਲਦੀ ਨਹੀਂ ਸਹਿਜੇ ਕਿਤੇ, ਕਿਉਂਕਿ ਨਿਕਲਦੀ ਕਿਉਂ ਨਹੀਂ ਕਿ ਸਾਡਾ ਜਿਹੜਾ ਧਿਆਨ ਆ ਉਹ ਸੰਸਾਰ ਦੇ ਵਿੱਚ ਬਾਹਰ ਬਿਖਰਿਆ ਹੋਇਆ ਹੈ, ਖੜਾਓ ਵਿੱਚ ਹੈ। ਜਿੱਦਾਂ ਆਪਾਂ ਕਿਸੇ ਵੀ ਜੀਵ ਨੂੰ ਕਹੀਏ ਕਿ ਆਪਾਂ ਵਿਚਾਰ ਕਰਦੇ ਹਾਂ, ਉਹ ਕਹਿੰਦਾ ਵੀ ਪਹਿਲਾਂ ਮੇਰੀ ਸੁਣ, ਜੇ ਚਾਰ ਜਾਣੇ ਬੋਲਣ ਲੱਗ ਪਣ ਸਮਝ ਹੀ ਨਹੀਂ ਆਉਣੀ ਕੀ ਕਹਿੰਦਾ ਹੈ ਉਹ। ਇਸੇ ਤਰ੍ਹਾਂ ਜਿਹੜਾ ਸਾਡਾ ਮਨ ਹੈ ਇਸ ਸੰਸਾਰ ਦੇ ਵਿੱਚ ਖਿੰਡਿਆ ਹੋਇਆ ਹੈ, ਤੇ ਖਿੰਡੇ ਹੋਏ ਮਨ ਦੀ ਜਿਹੜੀ ਅਰਦਾਸ ਹੈ ਉਹ ਪੂਰੀ ਨਹੀਂ ਹੁੰਦੀ। ਵੈਸੇ ਤਾਂ ਸਾਡਾ ਸਮੇਂ ਦੇ ਹਿਸਾਬ ਨਾਲ ਜਦੋਂ ਅਸੀਂ ਇਸ ਸੰਸਾਰ ਦੇ ਵਿੱਚ ਆਏ, ਪਰਮਾਤਮਾ ਨੇ ਸਾਡਾ ਜੋ ਵੀ ਦਾਣਾ ਪਾਣੀ, ਜੋ ਵੀ ਸੰਸਾਰ ਦੇ ਵਿੱਚ ਕਿਰਿਆ ਕਰਮ ਉਹ ਲਿਖਿਆ ਹੋਇਆ ਹੈ, ਸਵਾਸ ਦੇ ਕੇ ਜਿੰਦਾ ਰੱਖ ਰਿਹਾ ਹੈ। ਕਿਉਂਕਿ ਪਰਮਾਤਮਾ ਸਾਡੇ ਲਾਗੇ ਹੈ, ਕਿਤੇ ਦੂਰ ਨਹੀਂ ਹੈ। ਮਹਾਰਾਜ ਸਮਝਾਉਂਦੇ, ਕਹਿੰਦੇ ਸੋ ਤੁਮ ਮੇ ਹੈ ਬਸੇ ਨਿਰੰਤਰ ਨਾਨਕ ਦਰਪਣ ਨਿਆਈ। ਦਰਪਣ ਕਹਿੰਦੇ ਨੇ ਸ਼ੀਸ਼ੇ ਨੂੰ, ਕਿਉਂਕਿ ਪਰਮਾਤਮਾ ਦੂਰ ਤਾਂ ਹੈ ਨਹੀਂ। ਹੁਣ ਕੀ ਹੁੰਦਾ ਵੀ ਕਈ ਜੀਵਾਂ ਦੀ ਭਾਵਨਾ ਬਣਦੀ ਹੈ ਵੀ ਅਸੀਂ ਇੰਨੇ ਪਾਠ ਜਪਜੀ ਸਾਹਿਬ ਦੇ ਕਰ ਲਈਏ, ਇੰਨੇ ਪਾਠ ਆਹ ਦੇ ਕਰ ਲਈਏ, ਤੇ ਉਹ ਫਿਰ ਪਿੱਛੇ ਭਾਵਨਾ ਹੁੰਦੀ ਹੈ ਵੀ ਸਾਡਾ ਕੰਮ ਹੋ ਜਾਏ। ਉਹ ਹੋ ਵੀ ਜਾਂਦਾ ਹੈ, ਕਿਉਂਕਿ ਜਿੰਨਾ ਜਿਹੜਾ ਆਪਾਂ ਕੀਤਾ ਹੋਇਆ ਨਾਮ ਸਿਮਰਨ ਬੰਦਗੀ ਉਹ ਕਾਲ ਦੇ ਹਵਾਲੇ ਚਲੇ ਜਾਂਦਾ ਹੈ। ਕਾਲ ਸਾਨੂੰ ਆਹ ਸੰਸਾਰ ਦੀ ਚੀਜ਼ ਦੇ ਦਿੰਦਾ ਹੈ ਜੋ ਵੀ ਆਪਾਂ ਮੰਗਦੇ ਹਾਂ। ਹੁਣ ਜਿਹੜੀ ਪਰਮਾਤਮਾ ਦੇ ਅੱਗੇ ਅਰਦਾਸ ਹੁੰਦੀ ਹੈ ਉਹ ਆਤਮਾ ਨੇ ਕਰਨੀ ਹੈ। ਜਿਹੜੀ ਆਪਾਂ ਬੋਲ ਕੇ ਅਰਦਾਸ ਕਰਦੇ ਹਾਂ, ਇਹ ਅਰਦਾਸ ਦੇ ਵਿੱਚ ਮਨ ਸਾਡਾ ਖੜਾਓ ਦੇ ਵਿੱਚ ਹੈ।
ਤੇ ਮਨ ਇਕਾਗਰ ਨਹੀਂ ਹੋਇਆ। ਜਿਹਨੂੰ ਮਹਾਰਾਜ ਸਮਝਾਉਂਦੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਕਹਿੰਦੇ ਉਸਤਤ ਕਰੋ ਮਾਲਕ ਦੀ। ਅਗਲੀ ਪੰਕਤੀ ਕਹਿੰਦੇ ਕਹਿੰਦੇ ਸਾਵਧਾਨ ਇਕਾਗਰ ਚੀਤ। ਜਿੰਨਾ ਚਿਰ ਚਿੱਤ ਇਕਾਗਰ ਨਹੀਂ ਹੁੰਦਾ, ਓਨਾ ਚਿਰ ਜਿਹੜੀ ਸਾਡੀ ਅਰਦਾਸ ਹੈ ਉਹ ਪਰਮਾਤਮਾ ਤੱਕ ਕਿੱਦਾਂ ਪਹੁੰਚੇਗੀ? ਚਿੱਤ ਨੂੰ ਇਕਾਗਰ ਕਰਨਾ ਇੱਕ ਸਿਮਰਨ ਦੇ ਨਾਲ ਹੈ। ਇੱਕ ਅਰਦਾਸ ਜਿਹੜੇ ਸਾਧੂ ਸੰਤ ਹੁੰਦੇ ਨੇ ਉਹਨਾਂ ਦੀ ਟੁੱਟਦੀ ਨਹੀਂ, ਕਿਉਂਕਿ ਜਿਹੜੇ ਸਾਧੂ ਸੰਤ ਹੁੰਦੇ ਨੇ ਚੌਥੇ ਪਦ ਵਾਲੇ, ਤ੍ਰੈ ਗੁਣਾਂ ਵਾਲੇ ਨਹੀਂ। ਜਿਹੜਾ ਸੰਤ ਚੌਥੇ ਪਦ ਵਾਲਾ ਹੈ, ਪਰਬਤ ਹਿੱਲ ਜਾਊ ਪਰ ਉਹਦੀ ਅਰਦਾਸ ਨਹੀਂ ਟੁੱਟੂ, ਕਿਉਂਕਿ ਉਹ ਨਾਮ ਸੱਚ ਦੇ ਵਿੱਚ ਸਮਾਇਆ ਹੁੰਦਾ ਹੈ, ਉਹਦੇ ਮੁਖ ਦੇ ਉੱਤੇ ਪਰਮਾਤਮਾ ਬੋਲਦਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਪ੍ਰਭ ਜੀ ਬਸੈ ਸਾਧ ਕੀ ਰਸਨਾ। ਪਰ ਉਹ ਜਿਹੜੇ ਚੌਥੇ ਪਦ ਵਾਲੇ ਸਾਧੂ ਸੰਤ ਹੈ, ਉਹ ਅਰਦਾਸ ਸਹਿਜੇ ਕੀਤੇ ਕਰਦੇ ਹੀ ਨਹੀਂ। ਪਰ ਜੇ ਉਹ ਕਰ ਦੇਣ ਫਿਰ ਉਹ ਟੁੱਟਦੀ ਨਹੀਂ, ਕਿਉਂਕਿ ਉਹ ਨਾਮ ਸੱਚ ਵਿੱਚ ਸਮਾਏ ਹੁੰਦੇ ਆ, ਅਨਹਦ ਬਾਣੀ ਨਾਦ ਵਿੱਚ ਸਮਾਏ ਹੁੰਦੇ ਆ, ਅਰਦਾਸ ਟੁੱਟਦੀ ਨਹੀਂ। ਸੁੰਨ ਵਿੱਚ ਬੈਠੇ ਹੁੰਦੇ ਆ, ਉਹ ਅਰਦਾਸ ਨਹੀਂ ਟੁੱਟਦੀ। ਪਰ ਜਿਹੜੇ ਸਾਧੂ ਸੰਤ ਹੈ ਉਹ ਕਦੀ ਆਪਣੀ ਵੀ ਨਹੀਂ ਅਰਦਾਸ ਕਰਦੇ। ਪਹਿਲਾ ਫਲਸਫੀ ਇਹ ਹੀ ਹੈ ਕਿ ਆਪਾਂ ਪਰਮਾਤਮਾ ਦੇ ਹੁਕਮ ਵਿੱਚ ਆਉਣਾ ਹੈ, ਕਿਉਂਕਿ ਉਹ ਤਾਂ ਸਭ ਕੁਝ ਜਾਣਦਾ ਹੀ ਹੈ। ਮਹਾਰਾਜ ਸਮਝਾਉਂਦੇ, ਕਹਿੰਦੇ ਹੁਕਮ ਨਾ ਬੂਝੈ ਖਸਮ ਕਾ ਸੋਈ ਨਰ ਕੱਚਾ। ਉਹਦਾ ਹੁਕਮ ਕੀ ਹੈ? ਜੇ ਤਾਂ ਸਾਡੇ ਨਾਲ ਜੋ ਮੈਂ ਮੰਗਿਆ ਉਹ ਹੋ ਗਿਆ, ਸਮਝ ਲਓ ਪਰਮਾਤਮਾ ਦਾ ਹੁਕਮ ਵੀ ਇਹੀ ਸੀ। ਜਿਹੜੀ ਚੀਜ਼ ਮੈਂ ਮੰਗੀ ਉਹ ਨਹੀਂ ਪੂਰੀ ਹੋਈ ਤੇ ਸਮਝ ਲਓ ਕਿ ਪਰਮਾਤਮਾ ਦਾ ਹੁਕਮ ਵੀ ਉਹੀ ਸੀ, ਕਿਉਂਕਿ ਸਾਰਾ ਕੁਝ ਤਾਂ ਉਹ ਕਰਦਾ ਪਿਆ ਆ, ਅਸੀਂ ਤਾਂ ਕਰਦੇ ਹੀ ਕੁਝ ਨਹੀਂ। ਅਸੀਂ ਤਾਂ ਆਪਣੀ ਮਰਜ਼ੀ ਨਾਲ ਸਵਾਸ ਵੀ ਨਹੀਂ ਲੈ ਸਕਦੇ। ਕੌਣ ਦੇ ਰਿਹਾ ਸਵਾਸ? ਇੱਕ ਬੱਚੇ ਦੇ ਮੁਖ ਦੇ ਵਿੱਚ ਮਾਂ ਜਿਹੜੀ ਹੈ ਉਹ ਇੱਕ ਛੋਟੀਆਂ ਛੋਟੀਆਂ ਬੁਰਕੀਆਂ ਰੋਟੀ ਦੀ ਪਾਉਂਦੀ ਹੈ। ਇਸੇ ਤਰ੍ਹਾਂ ਪਰਮਾਤਮਾ ਸਾਡੇ ਮੁਖ ਵਿੱਚ ਸਵਾਸ ਪਾ ਰਿਹਾ ਹੈ। ਤੇ ਸਿਆਣੇ ਮਾਂ ਪਿਓ ਨੂੰ ਪਤਾ ਹੁੰਦਾ ਹੈ ਕਿ ਬੱਚਾ ਬੱਚੇ ਦਾ ਸੁਭਾਅ ਕੀ ਹੈ, ਚੀਜ਼ ਮੰਗਣੀ, ਹਰ ਇੱਕ ਚੀਜ਼ ਮੰਗਣੀ। ਪਰ ਸਿਆਣੇ ਮਾਂ ਪਿਓ ਨੂੰ ਪਤਾ ਹੁੰਦਾ ਹੈ ਵੀ ਐੜੀ ਆਹ ਚੀਜ਼ ਇਹ ਮੰਗਦਾ ਹੈ, ਇਹਦੇ ਵਿੱਚ ਇਹਨੂੰ ਫਾਇਦਾ ਹੈ ਕਿ ਨੁਕਸਾਨ ਹੈ। ਹੁਣ ਸਾਡਾ ਮਾਤਾ ਪਿਤਾ ਹੈ ਅਕਾਲ ਪੁਰਖ ਵਾਹਿਗੁਰੂ, ਹਰ ਜੀ ਪਿਤਾ ਹਰ ਜੀ ਮਾਤਾ।
ਉਹਨੂੰ ਸਭ ਪਤਾ ਹੈ ਕਿ ਇਹਨੂੰ ਆਹ ਚੀਜ਼ ਦਿੱਤੇ ਆ ਨੁਕਸਾਨ ਹੈ ਕਿ ਨਫਾ ਹੈ। ਕਈ ਵੇਲੇ ਕੀ ਹੁੰਦਾ, ਆਪਾਂ ਅਰਦਾਸ ਕੀਤੀ ਹੁੰਦੀ ਹੈ, ਉਹ ਤੁਰੰਤ ਪੂਰੀ ਨਹੀਂ ਹੁੰਦੀ, ਕੁਛ ਟਾਈਮ ਲੱਗ ਜਾਂਦਾ ਹੈ। ਜਿੱਦਾਂ ਇੱਕ ਕੋਰਟ ਦੇ ਵਿੱਚ ਇੱਕ ਫਾਈਲਾਂ ਰੱਖੀਆਂ ਹੁੰਦੀਆਂ ਆ, ਫਾਈਲਾਂ ਹੋਲਡ ਕਰ ਦਿੰਦੇ ਆ। ਬਿਰਥੀ ਨਾ ਜਾਏ ਜਨ ਕੀ ਅਰਦਾਸ। ਜਿਹੜਾ ਹਰੀ ਦਾ ਜਨ ਹੈ, ਜਿਹੜਾ ਨਾਮ ਸੱਚ ਵਿੱਚ ਸਮਾਇਆ ਹੋਇਆ, ਉਹਦੀ ਅਰਦਾਸ ਨਹੀਂ ਟੁੱਟਦੀ। ਪਰ ਹਰੀ ਦਾ ਜਨ ਹੋਵੇ, ਤ੍ਰੈ ਗੁਣੀ ਨਹੀਂ। ਇਹ ਨਾ ਹੋਵੇ ਤ੍ਰੈ ਗੁਣੀ ਮਾਇਆ ਵਾਲਾ ਹੋਵੇ, ਮਾਇਆ ਵਾਲੀ ਕੀਤੀ ਅਰਦਾਸ ਨਹੀਂ ਪੂਰੀ ਹੁੰਦੀ। ਹੁਣ ਜਦੋਂ ਕਈ ਵੇਲੇ ਆਪਾਂ ਅਰਦਾਸ ਕੀਤੀ, ਆਪਾਂ ਦੂਜੇ ਦਿਨ ਹੀ ਉਹਦਾ ਤੁਰੰਤ ਆਪਾਂ ਫੈਸਲਾ ਮੰਨਦੇ ਹਾਂ ਵੀ ਪਰਮਾਤਮਾ ਆਹ ਆਪਾਂ ਅਰਦਾਸ ਕੀਤੀ ਆ ਵੀ ਸਾਡੇ 'ਤੇ ਕਿਰਪਾ ਕਰਿਓ। ਕਈ ਵੇਲੇ ਉਹ ਅਰਦਾਸ ਹੋਲਡ ਹੋ ਜਾਂਦੀ ਆ, ਸਮਾਂ ਹੋ ਜਾਂਦੀ, ਕਿਉਂਕਿ ਪ- ਸਾਨੂੰ ਤਾਂ ਨਹੀਂ ਪਤਾ ਕੱਲ੍ਹ ਨੂੰ ਸਾਡੇ 'ਤੇ ਸਮਾਂ ਕਿੱਦਾਂ ਦਾ ਆਉਣਾ ਹੈ। ਅਸੀਂ ਤਾਂ ਮੰਗੀ ਜਾਂਦੇ ਪਰਮਾਤਮਾ ਕੋਲ ਆਣ ਕੇ, ਦਿਨ ਰਾਤ ਮੰਗੀ ਜਾਂਦੇ ਹਾਂ। ਪਰਮਾਤਮਾ ਨੂੰ ਪਤਾ ਹੁੰਦਾ ਵੀ ਆਹ ਜਿਹੜੀ ਚੀਜ਼ ਹੈ, ਜੇ ਮੈਂ ਇਹਨੂੰ ਹੁਣ ਦੇਤੀ ਇਹਦਾ ਨੁਕਸਾਨ ਆ, ਤੇ ਜੇ ਮੈਂ ਥੋੜ੍ਹੀ ਜਿਹੀ ਬਾਅਦ 'ਚ ਦੇਵਾਂ ਇਹਦਾ ਨਫਾ ਹੈ। ਨੁਕਸਾਨ ਕਿ ਨਫਾ ਉਹਨੂੰ ਸਭ ਪਤਾ ਹੈ। ਇਸੇ ਕਰਕੇ ਪਰਮਾਤਮਾ ਨਾਲ ਕਦੀ ਵੀ ਸਾਨੂੰ ਦੋਸ਼ ਨਹੀਂ ਕਰਨਾ ਚਾਹੀਦਾ, ਕਦੀ ਗਿਲਵਾ ਸ਼ਿਕਵਾ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਸਾਨੂੰ ਸਵਾਸ ਦੇ ਕੇ ਜਿੰਦਾ ਰੱਖ ਰਿਹਾ, ਸਾਡਾ ਸਰੀਰ ਉਹਦੇ ਆਸਰੇ ਚੱਲ ਰਿਹਾ, ਤੇ ਫਿਰ ਕਿਉਂ ਨਹੀਂ ਸਾਡੀ ਉਹ ਅਰਦਾਸ ਸੁਣਦਾ? ਸਭ ਕੁਝ ਸੁਣਦਾ, ਸਾਡੇ ਅੰਦਰ ਤਾਂ ਬੈਠਾ ਜਿਹਦੇ ਅੱਗੇ ਅਸੀਂ ਅਰਦਾਸ ਕਰਨੀ ਹੈ, ਕਿਉਂਕਿ ਸਾਡੇ ਇਸ ਸਰੀਰ ਦੇ ਅੰਦਰ ਹੀ ਪਰਮੇਸ਼ਰ ਹੈ, ਕੋਈ ਬਾਹਰ ਥੋੜ੍ਹੀ ਨਾ ਹੈ। ਮਹਾਰਾਜ ਸਮਝਾਉਂਦੇ, ਇਸ ਕਾਇਆ ਅੰਦਰ ਤੋਲ ਤਲਾਵੈ, ਆਪੇ ਹੀ ਤੋਲਣ ਹਾਰਾ। ਅੰਦਰ ਬੈਠਾ ਤੋਲਦਾ ਪਿਆ, ਦੇਖਦਾ ਪਿਆ। ਤੋਲਦੇ ਜਿੱਦਾਂ ਆਪਾਂ ਕੋਈ ਚੀਜ਼ ਲਈਦੀ ਹੈ, ਉਹਨੂੰ ਤੋਲੀ ਦਾ ਤੱਕੜੀ ਦੇ ਵਿੱਚ ਵੱਟੇ ਦੇ ਬਰੋਬਰ ਹੋ ਜਾਏ, ਜੇ ਕਿੱਲੋ ਦੋ ਕਿੱਲੋ ਪਤਾ ਲੱਗ ਜਾਂਦਾ ਵੀ ਇੰਨੀ ਇੰਨੀ ਚੀਜ਼ ਹੋ ਗਈ ਹੈ। ਇਸੇ ਤਰ੍ਹਾਂ ਇਸ ਸਰੀਰ ਦੇ ਅੰਦਰ ਮਾਲਕ ਸਾਨੂੰ ਵੇਖਦਾ ਪਿਆ ਹੈ ਕਿ ਮੇਰਾ ਜਿਹੜਾ ਇਹ ਮਨ ਬੱਚਾ ਇਹ ਕੀ ਕਰਦਾ ਹੈ। ਹਾਂ, ਉਹ ਗੱਲ ਹੈ ਕਿ ਅਸੀਂ ਮੰਨੀਏ ਨਾ ਮੰਨੀਏ, ਉਹ ਸਾਡੇ 'ਤੇ ਨਿਰਭਰ ਹੈ। ਹੁਣ ਜਦੋਂ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ, ਸਾਡੀ ਭਾਵਨਾ ਹੁੰਦੀ ਹੈ, ਕਰਨੀ ਵੀ ਚਾਹੀਦੀ ਹੈ, ਅਰਦਾਸ ਕਰਨੀ ਮਾੜੀ ਨਹੀਂ, ਸਾਡੀ ਅਪੀਲ ਹੈ, ਪਰ ਜੇ ਨਹੀਂ ਪੂਰੀ ਹੋਈ ਸਾਨੂੰ ਰੋਸ ਨਹੀਂ ਕਰਨਾ ਚਾਹੀਦਾ। ਕਿਉਂਕਿ ਕਈ ਜੀ ਬਾਣੀ ਪੜ੍ਹਦੇ ਨੇ, ਫਿਰ ਨਾਮ ਸਿਮਰਨ ਵੀ ਜਪਦੇ ਆ, ਜੇ ਅਰਦਾਸ ਨਾ ਪੂਰੀ ਹੋਈ ਫਿਰ ਟੁੱਟ ਜਾਂਦੇ ਉਹਨਾਂ ਨੂੰ ਵੀ ਮੈਂ ਤਾਂ ਗੁਰੂ ਘਰ ਗਿਆ ਸੀ, ਆਹ ਮੈਂ ਇੰਨਾ ਨਾਮ ਸਿਮਰਨ ਜਪਿਆ, ਮੇਰੀ ਤਾਂ ਅਰਦਾਸ ਹੀ ਨਹੀਂ ਪੂਰੀ ਹੋਈ। ਫਿਰ ਤਾਂ ਸੌਦਾ ਹੋ ਗਿਆ ਪਰਮਾਤਮਾ ਨਾਲ ਵੀ ਇੰਨਾ ਤੇਰਾ ਨਾਮ ਜਪਦਾ, ਮੈਨੂੰ ਆਹ ਚੀਜ਼ ਦੇ। ਪਰਮਾਤਮਾ ਦੇ ਘਰ ਦੇ ਵਿੱਚ, ਅਕਾਲ ਪੁਰਖ ਵਾਹਿਗੁਰੂ ਜੀ ਦੇ ਘਰ ਦੇ ਵਿੱਚ ਸੌਦੇਬਾਜ਼ੀ ਨਹੀਂ ਚੱਲਦੀ।
ਹੁਣ ਜਿਹੜੀ ਅਰਦਾਸ ਹੈ, ਜਦੋਂ ਨਾ ਪੂਰੀ ਹੁੰਦੇ, ਬਹੁਤ ਸਾਰੇ ਜੀਵ ਦੇਖਿਆ ਟੁੱਟ ਜਾਂਦੇ ਆ ਵੀ ਨਹੀਂ ਅਸੀਂ ਨਹੀਂ ਜੀ, ਹੁਣ ਅਸੀਂ ਤਾਂ ਸਾਡਾ ਤਾਂ ਮਨ ਹੀ ਟੁੱਟ ਗਿਆ ਜੀ, ਅਸੀਂ ਤਾਂ ਗੁਰੂ ਘਰ ਵੀ ਜਾਣਾ ਛੱਡ ਦਿੱਤਾ, ਸਾਡੀ ਤਾਂ ਕੋਈ ਅਰਦਾਸ ਹੀ ਨਹੀਂ ਪੂਰੀ ਹੋਈ। ਦਰਿਆਵੀ ਬਾਬਿਆਂ ਦੇ ਪਿੱਛੇ ਚਲੇ ਜਾਂਦੇ ਆ। ਦਰਿਆਵੀ ਬਾਬੇ ਅੱਗੇ ਕਾਲ ਦੇ ਅਨਾੜੀ ਸੰਤ ਬੈਠੇ ਹੋ ਆ, ਉਹਨੀ ਚੱਕ ਕੇ ਹੋਰ ਫਸਾ ਦੇਣਾ। ਕਿਉਂਕਿ ਜਿਹੜੀ ਗੁਰਬਾਣੀ ਦੀ ਫੈ- ਗੁਰਬਾਣੀ ਦਾ ਫੈਸਲਾ ਹੈ, ਇਹ ਬੜਾ ਬਰੀਕੀ ਫੈਸਲਾ ਹੈ। ਇਹ ਕਸੌਟੀ ਹੈ ਪਰਮਾਤਮਾ ਦੀ। ਅਵਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹੇ ਜੋ ਮਰ ਜੀਵਾ ਹੋਏ। ਇੱਥੇ ਇੱਥੇ ਆਉਣ ਲੱਗਿਆਂ ਪਹਿਲਾਂ ਮਰਨਾ ਜਿਉਂਦੇ ਹੋਣਾ ਸਿੱਖਣਾ ਸੀ। ਆਮ ਆਪਾਂ ਦਰਿਆਵੀ ਬਾਬਿਆਂ ਕੋਲ ਜਾਂਦੇ ਹਾਂ, ਉਹਨੇ ਤੁਹਾਨੂੰ ਗੁਰਬਾਣੀ ਦੇ ਨਾਲ ਨਹੀਂ ਜੋੜਨਾ, ਉਹਨੇ ਤੁਹਾਨੂੰ ਬਚਨ ਦੇ ਦੇਣੇ ਵੀ ਆਹ ਤੁਹਾਡਾ ਕੰਮ ਹੋ, ਕਿਉਂਕਿ ਤੰਤਰ ਮੰਤਰ ਸਿੱਧ ਕੀਤੇ ਹੁੰਦੇ ਆ। ਤੇ ਹੋਣਾ ਵੈਸੇ ਵੀ ਉਹੀ ਹੁੰਦਾ ਹੈ, ਕਿਉਂਕਿ ਜੋ ਪਰਮਾਤਮਾ ਨੇ ਸਾਡੀ ਕਿਸਮਤ 'ਚ ਲਿਖਿਆ ਹੈ। ਜਿੱਥੇ ਸੰਗਤ ਹੈ, ਸੰਗਤ ਦੇ ਵਿੱਚ ਵੀ ਅਰਦਾਸ ਕੀਤੀ ਟੁੱਟਦੀ ਨਹੀਂ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਪਰ ਜੇ ਸਾਡੇ ਮਨ ਦੇ ਵਿੱਚ ਅਰਦਾਸ ਨਾ ਪੂਰੀ ਹੋਣ ਕਰਕੇ ਪਰਮਾਤਮਾ ਦੇ ਉੱਪਰ ਸਾਡੇ ਮਨ 'ਤੇ ਸ਼ੰਕਾ ਆ ਜਾਏ, ਫਿਰ ਭਰਮ ਪੈ ਜਾਂਦਾ ਆ। ਉਹਦਾ ਫਾਇਦਾ ਫਿਰ ਜਿਹੜਾ ਆ, ਉਹ ਫਿਰ ਜਿਹੜੇ ਕਾਲ ਦੇ ਅਨਾੜੀ ਸੰਤ ਆ ਉਹ ਚੱਕਦੇ ਆ। ਹੁਣ ਜਿਹੜੇ ਨਾਮ ਜਪਦੇ ਨੇ, ਜਿਹੜੇ ਨਾਮ ਵਿੱਚ ਸਮਾਉਂਦੇ ਨੇ, ਉਹਨਾਂ ਦੇ ਅੰਦਰ ਇੱਛਾ ਹੀ ਖਤਮ ਹੋ ਜਾਂਦੀ ਹੈ, ਕਿਉਂਕਿ ਨਾਮ ਸਾਡੀਆਂ ਇੱਛਾ ਹੀ ਤੋੜਦਾ ਸਾਰੀਆਂ। ਨਾਮ ਜਪਣਾ ਸਮਝ ਲਓ ਆਪਣੇ ਆਪ ਨੂੰ ਖਤਮ ਕਰਨਾ ਹੈ। ਜੇ ਅਸੀਂ ਨਾਮ ਨਹੀਂ ਜਪਦੇ, ਅਸੀਂ ਵੱਧਦੇ ਹਾਂ ਬਾਹਰ ਨੂੰ, ਨੌ ਦਰ ਖੋਲ੍ਹਦੇ ਹਾਂ ਸੰਸਾਰ ਵਿੱਚ, ਆਪਾਂ ਵੱਧਦੇ ਹਾਂ। ਸੰਸਾਰ ਦੇ ਵਿੱਚ ਸਾਡੀ ਸੁਰਤ ਘੁੰਮਦੀ ਹੈ ਸਾਰੇ ਪਾਸੇ। ਜਿਹੜਾ ਨਾਮ ਹੈ ਉਹ ਸਾਨੂੰ ਸੰਸਾਰ ਨਾਲੋਂ ਤੋੜ ਕੇ ਅੰਤਰਮੁਖੀ ਕਰਦਾ ਹੈ। ਜਦੋਂ ਅਸੀਂ ਅੰਤਰਮੁਖੀ ਹੁੰਦੇ ਹਾਂ, ਅਸੀਂ ਮੌਤ ਸਾਡੀ ਮਰਦੇ ਹਾਂ। ਮਹਾਰਾਜ ਸਮਝਾਉਂਦੇ, ਕਹਿੰਦੇ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਨਕਾ ਤੋ ਆਏ ਹਮਾਰੇ ਪਾਸ। ਕਹਿੰਦੇ ਪਹਿਲਾਂ ਮਰਨਾ ਕਬੂਲ ਕਰ ਵੀ ਤੂੰ ਮਰਨਾ ਹੈ, ਸ਼ਬਦ ਰਾਹੀਂ ਮਰਨਾ। ਸ਼ਬਦ ਮਰੇ ਸੋ ਮਰ ਰਹੇ, ਫਿਰ ਮਰੇ ਨਾ ਦੂਜੀ ਵਾਰ, ਸ਼ਬਦੇ ਹੀ ਤੇ ਪਾਈਏ ਹਰ ਨਾਮੈ ਲੱਗੇ ਪਿਆਰ। ਜਦੋਂ ਮਨੁੱਖ ਵਾਹਿਗੁਰੂ ਦਾ ਜਾਪ ਕਰਨਾ ਸ਼ੁਰੂ ਕਰ ਦਿੰਦਾ, ਵਾਹਿਗੁਰੂ ਮੰਤਰ ਦੇ ਵਿੱਚ ਇੰਨੀ ਪਾਵਰ ਹੈ, ਇੰਨੀ ਪਾਵਰ ਹੈ ਕਿ ਦੁਨੀਆ ਦੀ ਕੋਈ ਵੀ ਚੀਜ਼, ਕੋਈ ਤੰਤਰ ਮੰਤਰ ਸਭ ਥੱਲੇ ਹੈ ਤੋਂ। ਜੇ ਕੋਈ ਕਹਿੰਦਾ ਵੀ ਜਾਂ ਜਿਹੜਾ ਜੀਵ, ਹੁਣ ਕਈ ਜੀਵ ਇੱਦਾਂ ਦੇ ਵੀ ਮਿਲੇ ਜੀ, ਸਾਨੂੰ ਆਹ ਕੁਛ ਕਰ ਦਿੱਤਾ ਜੀ, ਸਾਨੂੰ ਫਲਾਨੇ ਗੁਆਂਢੀ ਨੇ ਕਰਤਾ ਜੀ, ਸਾਨੂੰ ਧਮਕੜੇ ਨੇ ਆਹ ਕੁਛ ਕਰ ਦਿੱਤਾ। ਇੱਕ ਪਿਆਰਿਓ ਬੇਨਤੀ ਪ੍ਰਵਾਨ ਕਰਨੀ ਹੈ ਕਿ ਜਿਹੜਾ ਵਾਹਿਗੁਰੂ ਦਾ ਮੰਤਰ ਦਾ ਜਾਪ ਕਰਦਾ, ਕੋਈ ਦੁਨੀਆ ਦਾ ਤੰਤਰ ਮੰਤਰ ਉਹ 'ਤੇ ਨਹੀਂ ਚੱਲ ਸਕਦਾ। ਇਹ ਗੱਲ ਅਟਲ ਹੈ। ਜਦੋਂ ਵਾਹਿਗੁਰੂ ਮੰਤਰ ਨੂੰ ਜਪ ਕੇ ਅਸੀਂ ਅੰਦਰ ਅਨਹਦ ਨਾਮ ਤੱਕਰ ਪਹੁੰਚ ਜਾਂਦੇ, ਜਿਹੜਾ ਸਾਡੇ ਅੰਦਰ ਹਿਰਦੇ ਦੇ ਅੰਦਰ ਚੱਲਦਾ ਪਿਆ, ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਕਾਗਜ਼ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਮ ਵਿਚਾਰ, ਐਸਾ ਨਾਮ ਨਿਰੰਜਣ ਹੋਏ ਜੇ ਕੋ ਮਨ ਜਾਣੈ ਮਨ ਕੋਈ। ਜਿਹੜਾ ਚੌਥੇ ਪਦ ਵਿੱਚੋਂ ਸਿੱਧੀ ਆਵਾਜ਼ ਪ੍ਰਗਟ ਹੋ ਰਹੀ, ਜਿਹੜੀ ਸਾਡੀ ਆਵਾਜ਼ ਆਤਮਾ ਸੁਣੇਗੀ। ਹੁਣ ਆਪਾਂ ਵਾਹਿਗੁਰੂ ਮੰਤਰ ਜਪਦੇ ਹਾਂ, ਬੋਲ ਕੇ ਜਪਦੇ ਹਾਂ, ਅੰਤਰਗਤ ਜਪਦੇ ਹਾਂ, ਉਹ ਨਾਮ ਸੁਣਿਆ ਜਾ ਸਕਦਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ, ਸੁਨ ਸਮਾਦ ਅਨਹਦ ਤੈ ਨਾਦ। ਨਾਦ ਵਿੱਚ ਕੀਤੀ ਹੋਈ ਅਰਦਾਸ, ਸੁਨ ਵਿੱਚ ਕੀਤੀ ਹੋਈ ਅਰਦਾਸ ਟੁੱਟਦੀ ਨਹੀਂ, ਕੋਈ ਤੋੜ ਨਹੀਂ ਸਕਦਾ। ਇਸੇ ਕਰਕੇ ਜਿਹੜੇ ਪੁਰਾਤਨ ਸਾਧੂ ਸੀ, ਜਿਹੜੇ ਬੰਦਗੀ ਵਾਲੇ ਸੀ, ਉਹਨਾਂ ਦਾ ਬਚਨ ਹੀ ਨਹੀਂ ਹਿਲਦਾ ਸੀ ਕਦੀ ਵੀ। ਹੁਣ ਅਸੀਂ ਅਰਦਾਸ ਵੈਸੇ ਉਹੀ ਮਨੁੱਖ ਕਰਦਾ, ਕਿਉਂਕਿ ਅਰਦਾਸ ਥੋੜ੍ਹੀ ਜਿਹੀ ਆਪਣੇ ਮਨ ਨੂੰ ਇੱਕ ਸਹਾਰਾ ਮਿਲਦਾ ਵੀ ਮੈਂ ਅਰਦਾਸ ਕੀਤੀ ਵੀ ਮੇਰਾ ਇਹ ਕਾਰਜ ਸਿਰੇ ਚੜ੍ਹ ਜਾਊਗਾ। ਪਰ ਜਿਹੜੇ ਜੀਵ ਨਾਮ ਜਪਦੇ, ਉਹਦੇ ਅੰਦਰ ਇੱਛਾ ਖਤਮ ਹੋ ਜਾਂਦੀ, ਉਹ ਅਰਦਾਸ ਕਰਨ ਵਾਲੇ ਨਹੀਂ ਰਹਿ ਜਾਂਦੇ। ਕਿਉਂਕਿ ਜਦੋਂ ਨਾਮ ਜਪਦੇ ਹਾਂ, ਸੁਰਤ ਅੰਤਰਮੁਖੀ ਹੁੰਦੀ ਹੈ। ਉਸ ਦਰ ਘਰ ਦੇ ਵਿੱਚ ਜਦੋਂ ਅਸੀਂ ਜਾ ਕੇ ਬਹਿੰਦੇ ਹਾਂ, ਉੱਥੇ ਤਾਂ ਇੱਛਾ ਹੀ ਖਤਮ ਹੋ ਜਾਂਦੀ ਸਾਰੀ। ਸੰਸਾਰ ਲੱਗਦਾ ਹੀ ਝੂਠ ਹੈ ਵੀ ਇਹ ਸਾਰਾ ਸੰਸਾਰ ਝੂਠ ਹੈ। ਉਹਨੂੰ ਫਿਰ ਮਹਾਰਾਜ ਕਹਿੰਦੇ ਆ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਕਬੀਰ ਸਾਹਿਬ ਕਹਿੰਦੇ ਵੀ ਉਹ ਰਸ ਐਸਾ ਚੱਕਿਆ ਸੀ ਅੰਦਰੋਂ, ਆ ਦੁਨੀਆ ਦਾ ਰਸ ਫਿੱਕਾ ਲੱਗਣ ਲੱਗ ਪਿਆ। ਅਰਦਾਸ ਤਾਂ ਆਪਣੇ ਕਰਮ ਵਾਸਤੇ ਆ, ਮਾਇਆ ਵਾਸਤੇ ਹੈ ਵੀ ਸਾਨੂੰ ਆਹ ਚੀਜ਼ ਚਾਹੀਦੀ, ਸਾਨੂੰ ਆਹ ਚੀਜ਼ ਚਾਹੀਦੀ ਆ। ਜੇ ਤਾਂ ਕੋਈ ਗੁਰੂ ਵਾਸਤੇ ਅਰਦਾਸ ਕਰਦਾ ਹੈ ਕਿ ਹੇ ਪਰਮਾਤਮਾ ਮੈਂ ਤੈਨੂੰ ਮਿਲਣਾ ਚਾਹੁੰਦਾ, ਇਹ ਕੋਈ ਬਿਰਲਾ ਬਿਰਲਾ ਹੈ, ਹਰ ਇੱਕ ਜੀਵ ਨਹੀਂ ਕਰਦਾ ਹੈ। ਦਰਿਆਵੀ ਮਾਇਆ ਵਾਸਤੇ ਹੀ ਅਰਦਾਸ ਹੁੰਦੀ ਹੈ ਤੇ ਦਰਿਆਵੀ ਜਿਹੜੀ ਮਾਇਆ ਹੈ ਇਹ ਕਾਲ ਦੇ ਵੱਸ ਹੈ। ਤੇ ਜਦੋਂ ਅਸੀਂ ਤਿੰਨਾਂ ਗੁਣਾਂ ਦੇ ਵਿੱਚ, ਤ੍ਰੈ ਗੁਣਾਂ ਦੇ ਵਿੱਚ ਹੁੰਨੇ ਆ ਤੇ ਤ੍ਰੈ ਗੁਣਾਂ ਦੇ ਵਿੱਚ ਸਾਡਾ ਮਨ ਖੜਾਊ, ਜੇ ਅਸੀਂ ਅਰਦਾਸ ਕਰਦੇ ਸਾਡੀ ਪੂਰੀ ਨਹੀਂ ਹੁੰਦੀ। ਜਦੋਂ ਅਸੀਂ ਆਪਣੇ ਮਨ ਨੂੰ, ਜਾਂ ਤਾਂ ਬੰਦਾ ਇੱਦਾਂ ਕਵੇ ਕਿ ਪਰਮਾਤਮਾ ਮੇਰੇ ਹੱਥ ਖੜ੍ਹੇ ਆ, ਮੇਰੇ ਵੱਲੋਂ ਸਰੈਂਡਰ ਆ ਵੀ ਹੁਣ ਤੂੰ ਹੀ ਕਿਰਪਾ ਕਰ, ਤਾਂ ਵੀ ਮਾਲਕ ਦੀ ਬਖਸ਼ਿਸ਼ ਹੋ ਜਾਂਦੀ ਹੈ। ਪਰ ਅਦਰਵਾਈਜ਼ ਅਸੀਂ ਪਰਮਾਤਮਾ ਦੇ ਨਾਲ ਰੋਸ ਨਹੀਂ ਕਰਨਾ, ਕਿਉਂਕਿ ਪਰਮਾਤਮਾ ਜਿਹੜਾ ਹੈ ਇਹ ਚਬਰ ਤਖਤ ਦਾ ਮਾਲਕ ਹੈ, ਜੁਗੋ ਜੁਗ ਅਟਲ ਹੈ। ਇਹਦੇ ਅੱਗੇ ਜੇ ਤਾਂ ਸਾਡੀ ਪੂਰੀ ਨਹੀਂ ਪਈ, ਫਿਰ ਕਿਤੇ ਵੀ ਨਹੀਂ ਪੈਣੀ, ਜਿੱਥੇ ਮਰਜ਼ੀ ਘੁੰਮ ਲਈਏ। ਪਰ ਇਹ ਹੈ ਕਿ ਅਗਿਆਨਤਾ ਵਸ ਹੋਣ ਕਰਕੇ ਸਾਨੂੰ ਕਈ ਵੇਲੇ ਫਿਰ ਸਾਡੀ ਸ਼ਰਧਾ ਟੁੱਟ ਜਾਂਦੀ ਹੈ। ਜਿਹੜਾ ਹੁਣ ਭਗਤ ਬੰਦਗੀ ਕਰਦਾ ਉਹਦੇ ਅੰਦਰ ਸ਼ਰਧਾ ਖਤਮ ਹੋ ਜਾਂਦੀ ਹੈ, ਉਹਦੇ ਅੰਦਰ ਇੱਕ ਹੀ ਰਹਿ ਜਾਂਦਾ, ਪਰਮਾਤਮਾ ਤੂੰ। ਜਿਹਨੂੰ ਮਹਾਰਾਜ ਸਮਝਾਉਂਦੇ, ਜਿਸ ਕੈ ਅੰਤਰ ਵਸੈ ਨਿਰੰਕਾਰ ਤਿਸ ਕੀ ਸੀਖ ਤਰੈ ਸੰਸਾਰ। ਜਿਹਦੇ ਅੰਦਰ ਉਸ ਨਿਰੰਕਾਰ ਦਾ ਵਾਸਾ ਹੁੰਦਾ, ਹੁਣ ਹੈ ਤਾਂ ਸਭ ਦੇ ਅੰਦਰ ਹੀ ਹੈ, ਕਿਸੇ ਦੇ ਅੰਦਰ ਤਾਂ ਹੈ ਹੀ ਨਹੀਂ ਵੀ ਪਰਮਾਤਮਾ ਹੈ ਨਹੀਂ। ਪਰ ਜਿਹਨੇ ਅੰਦਰੋਂ ਪ੍ਰਗਟ ਕਰ ਲਿਆ, ਜਿਹਨੇ ਉਹਦੀ ਹੋਂਦ ਨੂੰ ਸਮਝ ਲਿਆ, ਜਿਹਨੇ ਨਾਮ ਜਪ ਕੇ ਉਸ ਨਾਮ ਤੱਕਰ ਪਹੁੰਚ ਗਿਆ, ਤੇ ਉਹਦੀ ਫਿਰ ਸਿਹਤ ਦੇ ਨਾਲ ਹੀ ਹਰ ਇੱਕ ਜੀਵ ਨੂੰ ਆਰਾਮ ਮਿਲਦਾ, ਠੰਡ ਮਹਿਸੂਸ ਹੁੰਦੀ ਹੈ। ਹੁਣ ਜਿਹੜਾ ਸਾਡਾ ਮਨ ਹੈ ਵਿਚਾਰਾਂ ਵਿੱਚ ਹੈ, ਸੰਸਾਰ ਦੇ ਵਿਚਾਰ ਚੱਲੀ ਜਾਂਦੇ ਆ, ਵਿਚਾਰਾਂ ਦੇ ਵਿੱਚ ਅਰਦਾਸ ਕਰਦੇ ਆ ਨਹੀਂ ਪੂਰੀ ਹੁੰਦੀ ਉਹ।
ਜਾਂ ਤਾਂ ਹੋਵੇ ਵੀ ਅਰਦਾਸ ਵਿਚਾਰਾਂ ਤੋਂ ਉੱਪਰ ਕੀਤੀ ਜਾਏ। ਇਸੇ ਕਰਕੇ ਅਸੀਂ ਪਰਮਾਤਮਾ ਦੇ ਨਾਲ ਰੋਸ ਨਹੀਂ ਕਰਨਾ ਕਦੀ ਵੀ, ਕਿਉਂਕਿ ਉਹ ਬਿਨ ਬੋਲਿਆਂ ਸਭ ਕੁਝ ਜਾਣਦਾ ਹੈ। ਉਹਦੇ ਅੱਗੇ ਅਰਦਾਸ ਅਸੀਂ ਕਰਦੇ ਜ਼ਰੂਰ ਆ, ਪਰ ਉਹਨੂੰ ਪਤਾ ਆ ਵੀ ਮੈਂ ਇਹਨੂੰ ਕੀ ਦੇਣਾ, ਕਿਹੜਾ ਇਹਦਾ ਨਫੇ ਵਾਸਤੇ, ਕਿਹੜਾ ਨੁਕਸਾਨ ਵਾਸਤੇ ਹੈ। ਬੱਚੇ ਦਾ ਸੁਭਾਅ ਹੈ ਮੰਗਣਾ, ਤੇ ਅਦਰਵਾਈਜ਼ ਆਪਾਂ ਮੰਗਣਾ ਕੀ ਹੈ? ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਜੋ ਮਰਜ਼ੀ ਮੰਗ ਲਓ, ਦੁਨੀਆ ਦੀ ਮਾਇਆ ਦੁੱਖ ਹੀ ਬਣਨਾ। ਜੇ ਧੀ ਮੰਗ ਲਈ, ਪੁੱਤ ਮੰਗ ਲਿਆ, ਕੱਲ੍ਹ ਨੂੰ ਉਹੀ ਪੁੱਤ ਮੁੜ ਕੇ ਸਾਨੂੰ ਪਰੇਸ਼ਾਨ ਕਰੇ, ਕੋਈ ਨਸ਼ਾ ਕਰੇ ਤਾਂ ਵੀ ਦੁੱਖ। ਜੇ ਮਾਇਆ ਮੰਗ ਲਈ, ਮਾਇਆ ਜ਼ਿਆਦਾ ਆ ਗਈ ਤਾਂ ਵੀ ਦੁੱਖ। ਹੁਣ ਲਾਈਏ ਕਿੱਥੇ? ਸਾਰਾ ਕੁਝ ਤਾਂ ਸੰਸਾਰ ਦੇ ਵਿੱਚ ਦੁੱਖ ਹੀ ਦੁੱਖ ਹੈ, ਸੁੱਖ ਤਾਂ ਹੈ ਹੀ ਨਹੀਂ ਇੱਥੇ ਕਿਸੇ ਵੀ। ਤੇ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਕਹਿੰਦੇ ਸੁੱਖ ਮੰਗਤ ਦੁੱਖ ਆਗੇ ਆਵੈ, ਸੋ ਸੁਖ ਹਮੋ ਨ ਮੰਗਿਆ ਭਾਵੈ। ਕਹਿੰਦੇ ਜਿਹੜਾ ਤੁਸੀਂ ਸੁੱਖ ਮੰਗਦੇ ਹੋ, ਪਰ ਉਹਦੇ ਵਿੱਚ ਤੁਹਾਡੇ ਦੁੱਖ ਆ ਰਹੇ ਅੱਗੇ। ਹੁਣ ਤੁਸੀਂ ਜੋ ਵੀ ਮੰਗਣਾ ਸਭ ਦੁੱਖ ਹੈ, ਜੋ ਵੀ ਸੰਸਾਰ ਦੀ ਚੀਜ਼ ਮੰਗਦੇ ਦੁੱਖ ਹੈ। ਸਿੱਟੋ ਪਰਮਾਤਮਾ ਦੇ ਉੱਪਰ ਵੀ ਜੋ ਤੂੰ ਕਰਦਾ ਪਰਮਾਤਮਾ ਠੀਕ ਹੈ। ਤੇ ਮਹਾਰਾਜ ਕਹਿੰਦੇ ਵੀ ਜੇ ਤੂੰ ਮੰਗਣਾ ਹੀ ਹੈ ਤੇ ਪਰਮਾਤਮਾ ਤੋਂ ਬਿਨਾਂ ਮੰਗ ਹੀ ਕੁਛ ਨਾ। ਜਿੱਥੇ ਪਰਮਾਤਮਾ ਹੀ ਆ ਗਿਆ ਉੱਥੇ ਸਾਰੀਆਂ ਇੱਛਾ ਹੀ ਖਤਮ ਹੋ ਜਾਂਦੀਆਂ, ਕਿਉਂਕਿ ਸਿੱਖ ਨੇ ਸਰੈਂਡਰ ਕਰਨਾ ਹੈ, ਮੰਗ ਨਹੀਂ ਰੱਖਣੀ ਗੁਰੂ ਦੇ ਅੱਗੇ, ਸਰੈਂਡਰ ਕਰਨਾ ਆਪਣਾ ਆਪ, ਪਰਮਾਤਮਾ ਨੂੰ ਖੁਸ਼ ਕਰਨਾ ਹੈ। ਪਰਮਾਤਮਾ ਨੂੰ ਖੁਸ਼ ਕਰਨ ਵਾਸਤੇ ਸਾਨੂੰ ਸਰੈਂਡਰ ਕਰਨਾ ਪੈਣਾ, ਤੇ ਸਰੈਂਡਰ ਕਰਨ ਵਾਸਤੇ ਬੰਦਗੀ ਕਰਨੀ ਪੈਣੀ। ਬੰਦਗੀ ਤੋਂ ਬਿਨਾਂ ਸਰੈਂਡਰ ਹੀ ਨਹੀਂ ਹੁੰਦਾ ਪਰਮਾਤਮਾ ਨੂੰ। ਅਸਲ ਇਹ ਜਿਹੜਾ ਖੇਲ ਹੈ, ਇਹ ਜਦੋਂ ਅਸੀਂ ਨਾਮ ਜਪਦੇ ਫਿਰ ਸਾਡੀ ਇਹ ਚੀਜ਼ਾਂ ਪਕੜ ਵਿੱਚ ਆਉਂਦੀਆਂ। ਤੇ ਇਸੇ ਕਰਕੇ ਜਦੋਂ ਫਿਰ ਸਾਡੀ ਜਿਹੜੀ ਭਾਵਨਾ ਹੈ, ਉਹ ਇੱਕ ਤਾਂ ਭਾਵਨਾ ਇਹ ਹੋਣੀ ਚਾਹੀਦੀ ਵੀ ਸਾਡਾ ਇੱਕ ਤੇ ਵਿਸ਼ਵਾਸ ਹੋਵੇ, ਦੂਜੇ ਤੇ ਨਹੀਂ। ਦੂਜਾ ਭਾਉ ਪਰਮਾਤਮਾ ਤੋਂ ਬਿਨਾਂ ਦੂਸਰਾ ਨਹੀਂ। ਇੱਕ ਗੁਰਬਾਣੀ ਇੱਕ ਓੰਕਾਰ ਤੋਂ ਸ਼ੁਰੂ ਹੁੰਦੀ ਹੈ। ਇੱਕ ਜਿਹਨੂੰ ਮਹਾਰਾਜ ਸਮਝਾਉਂਦੇ, ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਫਿਰ ਜਿਹੜੇ ਨਾਮ ਜਪਦੇ ਐ ਉਹਨਾਂ ਨੂੰ ਅਰਦਾਸ ਕਰਨ ਦੀ ਲੋੜ ਨਹੀਂ ਪੈਂਦੀ, ਉਹਨਾਂ ਦੇ ਸੋਚਣ ਦੇ ਨਾਲ ਹੀ ਪਹਿਲਾਂ ਕੰਮ ਸਾਰੇ ਹੋਈ ਜਾਂਦੇ ਆ। ਜਿਹੜੇ ਜੀਵ ਨਾਮ ਜਪਦੇ ਆ ਉਹਨਾਂ ਨੇ ਫੁਰਨਾ ਹੀ ਲੈਣਾ, ਹਜੇ ਅੰਦਰੋਂ ਫੁਰਨਾ ਹੀ ਆਉਣਾ, ਮੇਰਾ ਆਹ ਕੰਮ ਹੋ ਜਾਏ, ਪਹਿਲਾਂ ਹੀ ਹੋ ਜਾਂਦਾ, ਕਿਉਂਕਿ ਉਹਨਾਂ ਦਾ ਕਾਰਜ ਜਿਹੜਾ ਉਹ ਮਾਲਕ ਹੀ ਸਵਾਰੀ ਜਾਂਦਾ, ਉਹਦੇ ਕਹਿਣ ਤੋਂ ਪਹਿਲਾਂ ਹੀ ਸਵਾਰਦਾ। ਜਿੱਦਾਂ ਹੁਣ ਦੇਖੋ ਸੰਸਾਰ ਦੇ ਵਿੱਚ ਇੱਕ ਮਾਤਾ ਹੈ, ਪਿਤਾ ਹੈ, ਸਾਡੇ ਘਰ ਦੇ ਵਿੱਚ ਦੋ ਪੁੱਤ ਵਾ ਉਹਦੇ। ਇੱਕ ਪੁੱਤ ਸ਼ਰਾਬੀ ਹੈ, ਇੱਕ ਪੁੱਤ ਜਿਹੜਾ ਹੈ ਉਹ ਪੇ ਦੇ ਹੁਕਮ 'ਤੇ ਚੱਲਦਾ ਹੈ। ਹੁਣ ਪੇ ਨੇ ਵਿਸ਼ਵਾਸ ਕੀਤੇ ਕਰਨਾ, ਹੈਗੇ ਤਾਂ ਦੋਨੇ ਹੀ ਪੁੱਤ ਉਹਦੇ ਆ, ਇਹ ਨਹੀਂ ਵੀ ਨਹੀਂ, ਪਰ ਉਹਨੇ ਵਿਸ਼ਵਾਸ ਉਹਦੇ ਉੱਤੇ ਕਰਨਾ ਜਿਹੜਾ ਉਹਦੇ ਹੁਕਮ 'ਚ ਚੱਲਦਾ ਹੈ। ਜਿਹੜਾ ਉਹਦੇ ਹੁਕਮ 'ਚੋਂ ਬਾਹਰ ਹੈ, ਹੈ ਪੁੱਤ ਹੈ, ਪਰ ਵਿਸ਼ਵਾਸ ਨਹੀਂ ਕਰਨਾ। ਹੁਣ ਜਿਹੜਾ ਉਹਦੇ ਹੁਕਮ 'ਚ ਚੱਲਦਾ, ਕਈ ਵੇਲੇ ਪੇ ਦੀ ਇੰਨੀ ਭਾਵਨਾ ਹੁੰਦੀ ਆ, ਕਹਿਣ ਤੋਂ ਬਿਨਾਂ ਹੀ ਚੀਜ਼ ਦੇ ਦਿੰਦਾ ਉਹਨੂੰ, ਪੁੱਤ ਚੱਕ ਬਈ।
ਵੀ ਜਿਹੜੀ ਤੈਨੂੰ ਚੀਜ਼ ਦੀ ਲੋੜ ਹੈ, ਹਜੇ ਉਹ ਕਹਿੰਦਾ ਮਗਰੋਂ ਪੇ ਪੇ ਪਹਿਲਾਂ ਕਹਿੰਦਾ ਚੱਕ। ਇਹੀ ਭਗਤਾਂ ਦਾ ਜੀਵਨ ਹੈ। ਜਿਹੜਾ ਜੀਵ ਰੱਬ ਦੀ ਬੰਦਗੀ ਕਰਕੇ ਇੱਕ ਤੇ ਖੜ ਗਿਆ, ਇੱਕ ਤੇ ਖੜਨਾ ਹੈ। ਸਿੱਖੀ ਕਿੱਥੋਂ ਸ਼ੁਰੂ ਹੁੰਦੀ ਹੈ? ਇੱਕ ਤੋਂ। ਭਾਉ ਦੂਸਰਾ ਨਹੀਂ। ਇਹ ਨਾ ਹੋਵੇ ਅਸੀਂ ਆ ਕੇ ਗੁਰੂ ਗ੍ਰੰਥ ਸਾਹਿਬ ਤੋਂ ਮੱਥਾ ਟੇਕੀਏ, ਸਾਡੀ ਇੱਛਾ ਦਰਿਆਵੀ ਬਾਬੇ ਉੱਤੇ ਹੋਵੇ। ਨਾ ਭਾਈ, ਸਤਿਕਾਰ ਹੈ, ਬੰਦਗੀ ਵਾਲਿਆਂ ਦਾ ਸਤਿਕਾਰ ਹੈ, ਪਰ ਇੱਕ ਤੇ ਆਉਣਾ, ਇੱਕ ਤੇ, ਇੱਕ ਪਰਮਾਤਮਾ ਤੇ। ਸਿੱਖੀ ਸ਼ੁਰੂ ਕਿੱਥੋਂ? ਇੱਕ ਤੋਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਿੱਥੋਂ ਸ਼ੁਰੂ ਹੁੰਦੀ? ਇੱਕ। ਛੱਤੀ ਮਹਾਂਪੁਰਸ਼ਾਂ ਨੇ ਇੱਕ ਦੇ ਨਾਲ ਜੋੜਿਆ, ਆਪਣੇ ਨਾਲ ਨਹੀਂ। ਤੁਸੀਂ ਪੜ੍ਹਦੇ ਹੋ ਗੁਰਬਾਣੀ, ਕਿਤੇ ਵੀ ਆਉਂਦਾ ਵੀ ਮੈਨੂੰ ਪੂਜੋ? ਗੁਰੂ ਗੋਬਿੰਦ ਸਿੰਘ ਤਾਂ ਸਿੱਧਾ ਕਹਿ ਰਹੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸਮਝਾਉਂਦੇ, ਕਹਿੰਦੇ ਜੋ ਹਮਕੋ ਪਰਮੇਸ਼ਰ ਉਚਰੈ ਤੈ ਸਭ ਨਰਕ ਕੁੰਡ ਮੈਂ ਪੜੇ। ਕਹਿੰਦੇ ਨਰਕਾਂ ਵਿੱਚ ਜਾਊ ਜਿਹੜਾ ਮੈਨੂੰ ਮਹਾਰਾਜ ਕਹੂ, ਅਕਾਲ ਪੁਰਖ ਕਹੂ। ਦੇਖੋ ਤਾਂ ਗੁਰੂ ਗੁਰੂ ਗੋਬਿੰਦ ਸਿੰਘ ਤੋਂ ਵੱਡਾ ਕਿਹੜਾ ਹੈ? ਐਸਾ ਰਹਿਬਰ ਦੁਨੀਆ ਤੇ ਨਹੀਂ ਹੈਗਾ ਜਿਹਨੇ ਆਪਣੇ ਚਾਰੇ ਪੁੱਤ, ਸਾਰਾ ਪਰਿਵਾਰ ਇਸ ਸੰਸਾਰ ਦੇ ਵਿੱਚ ਵਾਰ ਕੇ ਤੇ ਖਾਲਸੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਿਸ਼ ਦਾਨ ਕੀਤਾ ਹੈ, ਸਾਨੂੰ ਇਹ ਸਿੱਖੀ ਦਾਨ ਬਖਸ਼ਿਸ਼ ਕੀਤੀ ਹੈ। ਤੇ ਉਹੀ ਹੁਣ ਕਹਿੰਦਾ ਵੀ ਮੈਨੂੰ ਪਰਮੇਸ਼ਰ ਨਾ ਕਹੋ। ਤੇ ਫਿਰ ਦੂਜਾ ਭਾਵ ਇੱਥੇ ਕਿਹੜਾ ਆ ਗਿਆ? ਉਹਨਾਂ ਨੇ ਕਿਹਾ, ਕਹਿੰਦੇ ਜ਼ਮੀਨ ਜਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਨਾ ਘਾਟ ਹੈ ਨਾ ਬਾਧ ਹੈ, ਨਾ ਘਾਟ ਬਾਧ ਹੋਤ ਹੈ। ਵੀ ਇੱਕ ਜੋਤ ਰੂਪ ਪਰਮਾਤਮਾ। ਇਸੇ ਕਰਕੇ ਬਾਣੀ ਜਿਹੜੀ ਆ ਭਾਈ ਉਹ ਇੱਕ ਨਾਲ ਜੋੜਦੀ ਹੈ, ਤੇ ਸੰਗ ਵੀ ਅਸੀਂ ਉਹਦਾ ਹੀ ਕਰਨਾ ਜਿਹੜਾ ਇੱਕ ਨਾਲ ਜੋੜੇ। ਦੂਸਰੇ ਦਾ ਭਾਵ ਆ ਗਿਆ, ਅਸੀਂ ਸੰਗ ਨਹੀਂ ਕਰਨਾ। ਕਿਉਂਕਿ ਬਾਣੀ ਜਿਹੜੀ ਹੈ ਇਹ ਇੱਕ ਨਾਲ ਜੋੜਨ ਕਰਕੇ, ਜਪ ਤਪ ਕਰਕੇ ਤਾਂ ਬੰਦਾ ਚੱਲਦਾ ਨਹੀਂ ਬਾਣੀ ਦੇ ਦੱਸੇ ਹੋਏ ਮੁਤਾਬਕ ਦੇ ਬਿਨਾਂ, ਕਿਉਂਕਿ ਇੱਥੇ ਘਾਲਣਾ ਘਾਲਣੀ ਪੈਂਦੀ ਹੈ। ਸਾਡੀ ਜਿਹੜੀ ਭਾਵਨਾ ਹੁੰਦੀ ਹੈ ਉਹ ਆਮ ਦਰਿਆਵੀ ਬਾਬਿਆਂ ਦੇ ਖੜ ਜਾਂਦੀ ਹੈ ਵੀ ਸਾਨੂੰ ਆਹ ਬਚਨ ਕੀਤਾ ਪੂਰਾ ਹੋ ਜਾਊਗਾ। ਇੱਥੇ ਤਾਂ ਗੁਰਬਾਣੀ ਦੇ ਉੱਪਰ ਜਦੋਂ ਅਸੀਂ ਇੱਕ ਤੇ ਆਉਂਦੇ ਹਾਂ, ਉਦੋਂ ਹੀ ਪਰਮਾਤਮਾ ਸਾਡੇ ਉੱਤੇ ਟੁੱਟਦਾ ਹੈ। ਜੇ ਸਾਡੇ ਇੱਕ ਤੋਂ ਸਿਵਾਏ ਦੂਜਾ ਅੰਦਰ ਹੈ, ਭਾਵੇਂ ਹਜ਼ਾਰਾਂ ਮੱਥੇ ਟੇਕ ਲਈਏ, ਨਹੀਂ ਪ੍ਰਵਾਨ ਹੋਣਾ। ਇੱਕ ਪਰਮਾਤਮਾ ਇੱਕ, ਜਿਹੜੀ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਜਿਹੜਾ ਸਾਰੀ ਦੁਨੀਆ ਚਲਾ ਰਿਹਾ ਹੈ। ਹੁਣ ਨਾ ਅਰਦਾਸ ਹੋਣ ਕਰਕੇ ਕਈ ਜੀ ਬਾਬਿਆਂ ਕੋਲ ਜਾਂਦੇ, ਮੰਤਰ ਲੈ ਲੈਂਦੇ ਨੇ, ਤੰਤਰ ਮੰਤਰ ਲੈ ਕੇ ਉਹ ਜਪੀ ਜਾਂਦੇ ਵੀ ਮੇਰਾ ਆਹ ਕੰਮ ਪੂਰਾ ਹੋ ਜਾਏ, ਮੇਰਾ ਆਹ ਕੰਮ ਪੂਰਾ ਹੋ ਜਾਏ, ਕਿਉਂਕਿ ਕਾਲਜੇ ਨਾਲ ਹੀ ਫਾਇਦਾ ਇੱਥੋਂ ਚੱਕਦੇ ਆ। ਫਿਰ ਉਹ ਤੰਤਰ ਮੰਤਰ ਜਪਦੇ ਨੇ, ਤੰਤਰ ਮੰਤਰ ਜਪ ਕੇ ਬਿਨਾਂ ਉਹ ਕੰਮ ਪੂਰਾ ਨਾ ਹੋਇਆ ਤੇ ਫਿਰ ਮਨੁੱਖ ਡਿਪਰੈਸ਼ਨ ਤੇ ਚਲੇ ਜਾਂਦਾ। ਇਸੇ ਕਰਕੇ ਬਾਣੀ ਜਿਹੜੀ ਹੈ ਡਿਪਰੈਸ਼ਨ ਤੋਂ ਉੱਪਰ ਚੱਕਦੀ ਹੈ, ਵਿਚਾਰਾਂ ਤੋਂ ਉੱਪਰ। ਵਿਚਾਰਾਂ ਵਿੱਚ ਹੀ ਡਿਪਰੈਸ਼ਨ ਹੈ।
ਡਿਪਰੈਸ਼ਨ ਕਦੋਂ ਸਾਡੇ ਅੰਦਰ ਹੁੰਦਾ ਹੈ? ਜਦੋਂ ਅਸੀਂ ਸੋਚਦੇ ਹਾਂ ਆਹ ਮੇਰਾ ਕੰਮ ਨਹੀਂ ਹੋਇਆ, ਆਹ ਮੇਰਾ ਹੋ ਜਾਣਾ, ਆਹ ਮੇਰਾ ਨਹੀਂ ਹੋਇਆ। ਪਰ ਬਾਣੀ ਇਹ ਤੋਂ ਉੱਪਰ ਚੱਕਦੀ ਹੈ। ਜਦੋਂ ਆਪਾਂ ਸਿਮਰਨ ਕਰਦੇ ਹਾਂ, ਵਿਚਾਰ ਖਤਮ, ਕੋਈ ਵਿਚਾਰ ਨਹੀਂ ਰਹਿੰਦਾ ਅੰਦਰ, ਇੱਕ ਹੀ ਪਰਮਾਤਮਾ। ਉਹੀ ਮਹਾਰਾਜ ਕਹਿੰਦੇ ਵਿਚਾਰ ਮਾਰੈ ਤਰੇ ਤਾਰੈ ਉਲਟ ਜੂਨ ਨਾ ਆਵਈ। ਸਿੱਖ ਨੇ ਸਰੈਂਡਰ ਕਰਨਾ ਹੈ, ਗੁਰੂ ਨੂੰ ਸਮਰਪਣ ਕਰਨਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ ਮਨ ਵੇਚੈ ਸਤ ਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ। ਅਗਲੀ ਪੰਕਤੀ ਮਹਾਰਾਜ ਇਹ ਵੀ ਸਮਝਾਉਂਦੇ ਨੇ ਵੀ ਤੇਰੇ ਸਾਰੇ ਕੰਮ ਮੈਂ ਕਰੂੰ, ਘਰ ਆ ਕੇ ਬਹਿ ਜਾ। ਕਹਿੰਦੇ ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੈ ਕਾਜ ਸਵਾਰੇ। ਲਓ ਜੀ, ਇੱਥੇ ਮਹਾਰਾਜ ਨੇ ਸਪਸ਼ਟ ਕਰਤਾ ਵੀ ਪੁੱਤ ਘਰ ਆ ਜਾ, ਤੂੰ ਤੂੰ ਤਾਂ ਘਰੋਂ ਬਾਹਰ ਤੁਰਿਆ ਫਿਰਦਾ, ਨੌਆਂ ਦਵਾਰਿਆਂ ਵਿੱਚ ਤੇਰੀ ਸੁਰਤ ਘੁੰਮਦੀ, ਸੰਸਾਰ 'ਚ ਘੁੰਮਦੀ ਆ। ਤੂੰ ਸਾਰੇ ਸੰਸਾਰ ਦੇ ਕੰਮ ਸਮੇਟ ਕੇ, ਸਮੇਟਣ ਦਾ ਭਾਵ ਕੀ, ਸਿਮਰਨ ਕਰਕੇ ਨੌ ਦਰਾਂ ਤੋਂ ਉੱਪਰ ਉੱਠ। ਫਿਰ ਮਹਾਰਾਜ ਕਹਿੰਦੇ ਤੇਰੇ ਕਾਰਜਾਂ 'ਤੇ ਮੈਂ ਆਊਂ, ਕਿਉਂਕਿ ਭਗਤਾਂ ਦੇ ਕਾਰਜਾਂ 'ਤੇ ਪਰਮੇਸ਼ਰ ਆਪ ਆਇਆ ਹੈ, ਆਪ ਕਾਰਜ ਕੀਤੇ ਹੈ। ਜਦੋਂ ਬਾਬਾ ਰਵਿਦਾਸ ਜੀ ਨੂੰ ਪੰਡਤਾਂ ਨੇ ਵਿਰੋਧ ਕੀਤਾ, ਜੱਗ ਦੇ ਵਿੱਚ ਬਹਿਣ ਨਹੀਂ ਦਿੱਤਾ ਵੀ ਇਹ ਛੋਟੀ ਜਾਤ ਦਾ ਹੈ। ਇੱਕ ਹੀ ਹੰਝੂ ਦੋ ਆਏ ਸੀ ਅੱਖਾਂ ਵਿੱਚੋਂ। ਜਦੋਂ ਰਾਣੀ ਝਾਲੀ ਇੱਕ ਸਾਈਡ 'ਤੇ ਲੈ ਗਏ, ਜਦੋਂ ਸਾਰੇ ਜੱਗ ਦੇ ਵਿੱਚ ਉਸ ਰਹਿਬਰ ਦੇ ਨਾਲ ਨਸ਼ੱਦਦ ਕੀਤਾ ਇਹਨਾਂ ਨੇ, ਦੋ ਹੀ ਹੰਝੂ ਆਏ ਸੀ। ਉੱਥੇ ਉਹਨਾਂ ਨੇ ਸ਼ਬਦ ਉਚਾਰਨ ਕੀਤਾ ਸੀ, ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗਸਈਆਂ ਮੇਰਾ ਮਾਥੇ ਛਤਰ ਧਰੇ। ਪੂਰੇ ਹਾਲ ਦੇ ਵਿੱਚ, ਪੂਰੇ ਪੰਡਾਲ ਦੇ ਵਿੱਚ ਰਵਿਦਾਸ ਰਵਿਦਾਸ ਜੀ ਨਜ਼ਰ ਆਉਣ ਲੱਗ ਪਏ ਸੀ। ਏਡੀ ਭਗਤਾਂ ਦੀ ਵਡਿਆਈ ਹੈ ਉਸ ਅਕਾਲ ਪੁਰਖ ਦੇ ਘਰ ਦੇ ਵਿੱਚ, ਜਿਹੜਾ ਉਹਦੀ ਬੰਦਗੀ ਨਾਲ ਜੁੜਦਾ ਹੈ। ਇਸੇ ਕਰਕੇ ਭਾਈ ਬੰਦਗੀ ਕਰਨੀ ਹੈ। ਬੰਦਗੀ ਵਾਲੇ ਨੂੰ ਤਾਂ ਅਰਦਾਸ ਕਰਨ ਦੀ ਲੋੜ ਨਹੀਂ ਪੈਂਦੀ, ਇੱਛਾ ਹੀ ਨਹੀਂ ਰਹਿੰਦੀ ਅੰਦਰ ਕੋਈ ਵੀ, ਕਿਉਂਕਿ ਅੰਦਰੋਂ ਰਸ ਹੀ ਇੰਨਾ ਕੁ ਸਾਨੂੰ ਮਿਲ ਜਾਂਦਾ ਹੈ। ਫਿਰ ਪਰਮਾਤਮਾ ਉਹਦੀ ਸੋਚਣ ਤੋਂ, ਇੱਕ ਬੋਲ ਕੇ ਅਰਦਾਸ ਕਰਨੀ ਹੈ, ਇੱਕ ਸੋਚਣਾ, ਇੱਕ ਅੰਦਰ ਗਤੀ ਸੋਚਿਆ ਆ, ਮੈਂ ਆਹ ਚੀਜ਼ ਸੋਚੀ ਆ, ਉਹ ਪੂਰੀ ਹੋ ਜਾਣੀ ਆ। ਮਾਲਕ ਨੇ ਪਹਿਲਾਂ ਹੀ ਕਰ ਦੇਣੀ ਪੂਰੀ। ਉਹਨੂੰ ਪਤਾ ਮੇਰੇ ਬੱਚੇ ਨੂੰ ਇਹ ਚੀਜ਼ ਦੀ ਲੋੜ ਹੈ। ਜਿਹੜਾ ਪੁੱਤ ਪੇ ਦੇ ਕਹਿਣੇ ਵਿੱਚ ਹੈ, ਉਹਨੂੰ ਤਾਂ ਮੰਗਣ ਦੀ ਲੋੜ ਪੈਂਦੀ ਨਹੀਂ, ਉਹਦਾ ਪੇ ਉਹਦਾ ਪਹਿਲਾਂ ਹੀ ਸਭ ਕੁਝ ਦੇਈ ਜਾਂਦਾ, ਚੱਕ ਪੁੱਤ। ਜੇ ਕਹਿ ਵੀ ਦੇਵੇ ਤਾਂ ਪਹਿਲੇ ਹਾਜ਼ਰ ਕਰ ਦਿੰਦਾ ਉਸੇ ਟਾਈਮ ਹੀ। ਪਰ ਮੰਗਦਾ ਉਹ ਹੈ ਜਿਹਨੂੰ ਪਿਤਾ ਨੂੰ ਪੁੱਤ 'ਤੇ ਵਿਸ਼ਵਾਸ ਨਹੀਂ ਹੋਇਆ ਤੇ ਜਾਂ ਹਜੇ ਪੁੱਤ ਨੂੰ ਪਿਤਾ 'ਤੇ ਵਿਸ਼ਵਾਸ ਨਹੀਂ ਹੋਇਆ। ਮਨਮੁਖ ਜੀਵ ਜ਼ਿਆਦਾ ਤੌਰ 'ਤੇ ਅਰਦਾਸਾਂ ਕਰਦੇ ਨੇ ਵੀ ਸਾਡੇ ਅਸੀਂ ਆਹ ਚਾੜਤਾ ਜੀ, ਅਸੀਂ ਆਹ ਕਰ ਦਿੱਤਾ। ਪਰ ਜਿਹੜੇ ਬੰਦਗੀ ਵਾਲੇ ਹੁੰਦੇ ਨੇ, ਉਹਨਾਂ ਨੇ ਸਭ ਕੁਝ ਛੱਡ ਕੇ ਇੱਕ 'ਤੇ ਸਰੋਧ ਰੱਖ ਕੇ ਉਹਨਾਂ ਨੂੰ ਮੰਗਣ ਦੀ ਲੋੜ ਨਹੀਂ ਪੈਂਦੀ, ਐਟੋਮੈਟਿਕ ਹੀ ਫੁਰਨਾ ਪੂਰਾ ਹੁੰਦਾ ਹੈ। ਸੋ ਇਸੇ ਕਰਕੇ ਕਦੀ ਵੀ ਘਬਰਾਉਣਾ ਨਹੀਂ, ਅਰਦਾਸ ਕਰਨੀ ਹੈ, ਮਾਲਕ ਦੇ ਅੱਗੇ ਬੇਨਤੀ ਕਰਨੀ ਹੈ, ਤੇ ਜੇ ਪੂਰੀ ਹੋ ਗਈ ਤੇ ਸਮਝਣਾ ਪਰਮਾਤਮਾ ਦੀ ਵੀ ਇੱਛਾ ਇਹੀ ਹੈ। ਜੇ ਨਹੀਂ ਪੂਰੀ ਹੋਈ ਤੇ ਸਮਝ ਲੈਣਾ ਪਰਮਾਤਮਾ ਦੀ ਇੱਛਾ ਵੀ ਇਹੀ ਹੈ। ਰੋਸ ਨਹੀਂ ਕਰਨਾ ਅਕਾਲ ਪੁਰਖ ਨਾਲ, ਕਿਉਂਕਿ ਉਹ ਸਵਾਸ ਦੇ ਕੇ ਜਿੰਦਾ ਰੱਖਦਾ ਹੈ, ਸਵਾਸ ਬੰਦ ਕਰਦਾ ਫਿਰ ਤੇਰੀਆਂ ਅਰਦਾਸਾਂ ਵੀ ਗਈਆਂ, ਸਰੀਰ ਵੀ ਗਿਆ ਤੇ ਪਰਿਵਾਰ ਵੀ ਗਿਆ। ਸਾਰੀ ਡੋਰ ਉਹਦੇ ਹੱਥ ਵਿੱਚ ਹੈ। ਆਓ ਫਿਰ ਹੁਣ ਆਪਾਂ ਥੋੜ੍ਹਾ ਜਿਹਾ ਸ਼ਬਦ ਦਾ ਅਭਿਆਸ ਕਰੀਏ। ਸਾਰੇ ਗੁਰਮੁਖ ਪਿਆਰੇ ਨੇਤਰ ਬੰਦ ਕਰਕੇ ਕਰੋ ਜੀ ਸ਼ੁਰੂ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੰਨੇ ਕੁ ਬਚਨ ਕਰਦੇ ਹੋਏ ਏਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ। ਸਤ ਸੰਗਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਜੀ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।